ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਸਿੰਘ ਬੰਟੀ ਵਾਲੀਆ, ਪ੍ਰਧਾਨ ਸ਼੍ਰੋਮਣੀ ਅਕਾਲੀਦਲ।
ਅੱਛਾ ਬੰਟੀ ਜੀ, ਆਪਣੇ ਜਿਹੜੀਆਂ ਸ਼ਹਿਰ ਦੇ ਵਿੱਚ ਲਗਾਤਾਰ ਚੋਰੀਆਂ ਵੱਧ ਰਹੀਆਂ ਵਾ, ਜਿੱਦਾਂ ਹੁਣ ਆ ਪਿੱਛੇ ਜੇ ਆਪਣੇ ਹਸਪੀਟਲ ਦੇ ਵਿੱਚ ਦੋ ਮੋਟਰਸਾਈਕਲ ਚੱਕੇ ਗਏ, ਫਿਰ ਫੁਹਾਰਾ ਚੌਂਕ ਦੇ ਵਿੱਚ ਚੋਰੀ ਹੋ ਗਈ ਆਪਣੇ ਆਹ, ਕਿਸੇ ਦੀ ਸ਼ੋਪ ਦੇ ਉੱਪਰ, ਫਿਰ ਉਸ ਤੋਂ ਬਾਅਦ ਇੱਕ ਦੇਵੀ ਤਲਾਅ ਦੀ ਐਕਟਿਵਾ ਕੋਈ ਚੱਕ ਕੇ ਲੈ ਗਿਆ ਗੁਰਦੁਆਰੇ ਦੇ ਬਾਹਰੋਂ।
ਹਾਂਜੀ ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਚੋਰੀਆਂ ਇਕੱਲੀਆਂ ਜਿਹੜੀਆਂ ਤੁਸੀਂ ਦੱਸੀਆਂ ਇਹ ਨਹੀਂ ਹੋਈਆਂ। ਪਾਲ ਮੈਡੀਕਲ ਦੇ ਸਾਹਮਣੇ ਮੈਡੀਕਲ ਦੀ ਦੁਕਾਨ ਆ, ਸ਼ਾਪ ਬਹੁਤ ਵੱਡੀ, ਉਹਨਾਂ ਦੀ ਵੀ ਚੋਰੀ ਹੋਈ ਆ। ਹਸਪੀਟਲ 'ਚ ਵੀ ਮੋਟਰਸਾਈਕਲ ਚੱਕੇ ਗਏ, ਸਕੂਟਰੀਆਂ ਚੱਕੀਆਂ ਗਈਆਂ। ਫਿਰ ਆਪਣੇ ਡਾਕਟਰ ਧਮਣ ਦੇ ਨਾਲ ਦੁਕਾਨ ਆ, ਉਹਨਾਂ ਦੀ ਸ਼ੋਪ ਤੇ ਚੋਰੀ ਹੋਈ ਆ। ਉਸ ਤੋਂ ਪਹਿਲਾਂ ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਬਹੁਤ ਬਹੁਤ ਵੱਡੀ। ਦੀ ਦੁਕਾਨ ਇੱਕ ਤੇ ਬਹੁਤ ਵੱਡੀ ਚੋਰੀ ਹੋਈ ਆ। ਪ੍ਰਸ਼ਾਸਨ ਜਿਹੜਾ ਉਹ ਕੁੰਭ ਕੁੰਭਕਰਨ ਦੀ ਨੀਂਦਰੇ ਸੁੱਤਿਆ ਤੇ ਜਾਂ ਇਹਨਾਂ ਦੀ ਚੋਰਾਂ ਨਾਲ ਗੱਠ ਤੋਪ ਹੋਈ ਹੋਈ ਆ। ਦੇਖੋ, ਅ- ਅਕਸਰ ਪ੍ਰਸ਼ਾਸਨ ਕਰ ਕੀ ਰਿਹਾ? ਪੁਲਿਸ ਪ੍ਰਸ਼ਾਸਨ ਕਰਦਾ ਹੀ ਕੁਝ ਨਹੀਂ ਪਿਆ। ਫਰੋਤੀਆਂ ਮੰਗੀਆਂ ਜਾ ਰਹੀਆਂ, ਰਾਹ ਜਾਂਦੇ ਦਾ ਕਿਸੇ ਦਾ ਮੋਬਾਈਲ ਖੋਲਿਆ ਤਾਂ ਉਹਦੇ ਸੱਟ ਮਾਰ ਜਾਂਦੇ ਆ, ਕਿਸੇ ਦੀ ਚੈਨੀ ਲਾ ਲਈ ਉਹਦੇ ਗੋਲੀ ਮਾਰਤੀ। ਲੁਟੇਰੇ ਤੇ ਸ਼ਰੇਆਮ ਤੁਰੇ ਫਿਰਦੇ ਆ ਤੇ ਪੁਲਿਸ ਵਾਲੇ ਘਰ ਨੂੰ ਚੱਲ ਜਾਂਦੇ ਆ। ਰਾਤ ਨੂੰ ਕੋਈ ਨਾਕੇ ਤੇ ਪੁਲਿਸ ਵਾਲਾ ਨਹੀਂ ਹੁੰਦਾ। ਤੁਸੀਂ ਇਹ ਦੇਖੋ, ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਇਹ ਕਰਦੀ ਕੀ ਪਈ ਆ?
ਹੁਣ ਤਾਂ
ਸਿਰਫ ਤੇ ਸਿਰਫ ਉਹਨਾਂ ਨੂੰ ਮਜੀਠੀਆ ਹੀ ਦੇਖਦਾ, ਉਹ ਤੋਂ ਸਿਵਾਏ ਇਹਨਾਂ ਨੂੰ ਕੋਈ ਬੰਦਾ ਨਹੀਂ ਦੇਖਦਾ ਵੀ ਮਜੀਠੀਆ ਨਾ ਹੋ ਗਿਆ, ਹਊਆ ਹੋ ਗਿਆ। ਮਜੀਠੀਏ ਦੇ ਸਿਵਾਏ ਇਹਨਾਂ ਨੂੰ ਕੋਈ ਦੇਖਦਾ ਨਹੀਂ, ਮਜੀਠੀਆ ਨਾ ਹੋ ਗਿਆ, ਹਊਆ ਹੋ ਗਿਆ। ਉਹ ਤੁਸੀਂ ਕੰਮ ਕਾਰ ਕਰੋ, ਬਾਕੀ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ। ਝੂਠੇ ਪਰਚੇ ਪਾ ਪਾ ਕੁਝ ਨਹੀਂ ਨਿਕਲਣਾ, ਉਲਟਾ ਇਹਨਾਂ ਨੇ ਆਪ ਫਸ ਜਾਣਾ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਲੋਕਾਂ ਵੱਲ ਧਿਆਨ ਦੇਣ। ਤੁਹਾਨੂੰ ਪੈਸੇ ਜਿਹੜੇ ਮਿਲਦੀਆਂ, ਤਨਖਾਹਾਂ ਮਿਲਦੀਆਂ, ਤੁਸੀਂ ਪਬਲਿਕ ਸਰਵੈਂਟ ਹੋ। ਲੋਕਾਂ ਦੇ ਫੰਡ ਕੱਟ ਕੇ ਜਿਹੜੇ ਟੈਕਸ ਕੱਟ ਮਿਲਦਾ ਜਾਂਦਾ, ਉਹਦੇ ਪੈਸੇ ਸਰਕਾਰਾਂ ਨੂੰ ਨੌਕਰੀਆਂ ਤਨਖਾਹਾਂ ਲੈਂਦੇ ਆ, ਨਾ ਕਿ ਅਯਾਸ਼ੀਆਂ ਕਰਨ ਵਾਸਤੇ। ਕੋਈ ਪ੍ਰਸ਼ਾਸਨ ਬਿਲਕੁਲ ਟੋਟਲ ਫੇਲ ਹੈਗਾ, ਹਰ ਕੰਮ 'ਚ ਨਾਕਾਮ ਆ। ਕੋਈ ਚਿੱਟੇ ਵਾਲਾ ਨਹੀਂ ਫੜਦਾ। ਸਾਰੇ ਸ਼ਹਿਰ 'ਚ ਪਤਾ ਵੀ ਚਿੱਟੇ ਵਾਲੇ ਇੰਨੇ ਹੈਗੇ ਆ, ਅਸੀਂ ਜੇ ਕਰ ਦਿਆਂਗੇ, ਉਹ ਕਰ ਦਿਆਂਗੇ। ਅੱਜ ਤੱਕ ਕਿਸੇ ਆਮ ਪਾਰਟੀ ਦੇ ਬੰਦੇ ਨੇ ਖੜੇ ਹੋ ਕੇ ਕਿਸੇ ਬੰਦੇ ਚਿੱਟੇ ਵਾਲੇ ਨੂੰ ਨਹੀਂ ਚੁਕਾਇਆ। ਉਹਦਾ ਕਾਰਨ ਕਿ ਤੁਸੀਂ ਫੜਾ ਦਿਓ, ਤੁਸੀਂ ਫੜਾ ਦਿਓ, ਤੁਹਾਡੀਆਂ ਦੁਸ਼ਮਣੀਆਂ ਪੈਣ, ਪਰ ਆਪਾਂ ਨਹੀਂ ਇਹ ਕੰਮ ਕਰਾਂਗੇ। ਇਸ ਕਰਕੇ ਇਹ ਟੋਟਲ ਫੇਲ ਹੈਗੇ ਆ। ਪੁਲਿਸ ਪ੍ਰਸ਼ਾਸਨ ਦਾ ਤੇ ਬੇੜਾ ਹੀ ਗਰਕ ਆ। ਮੈਂ ਮੂੰਹ ਤੇ ਕਹਿਣਾ, ਹਰ ਦੇ ਸਾਫ਼ ਕਹਿਣਾ ਵੀ ਕੋਈ ਇਹਨਾਂ ਨੂੰ ਲੱਥੀ ਚੜੀ ਹੈ ਨਹੀਂ, ਕਿਉਂਕਿ ਇਹਨਾਂ ਦੇ ਘਰ ਤੇ ਕਿਸੇ ਦੇ ਚੋਰੀ ਨਹੀਂ ਹੁੰਦੀ। ਪਤਾ ਉਦਣ ਹੀ ਲੱਗਦਾ ਜਿੱਦਣ ਇਹਨਾਂ ਦਾ ਘਰ ਦਾ ਕੋਈ ਬੰਦਾ ਮਾਰਿਆ ਐਮਐਲਏ ਤੇ ਜਾਂ ਪੁਲਿਸ ਪ੍ਰਸ਼ਾਸਨ ਦੇ ਘਰ ਚੋਰੀ।